ਅਣਪਛਾਤੇ ਲੁਟੇਰਿਆਂ ਵੱਲੋਂ ਪਾਦਰੀ ਤੇ ਕੀਤਾ ਗਿਆ ਹਮਲਾ। ਪਾਦਰੀ ਨੂੰ ਜ਼ਖਮੀ ਕਰ ਉਸ ਦਾ ਮੋਟਰਸਾਈਕਲ ਅਤੇ ਪਰਸ ਖੋਹ ਕੇ ਹੋਏ ਫਰਾਰ। ਪੁਲਿਸ ਨੇ ਪਰਚਾ ਦਰਜ ਕਰ ਲੁਟੇਰਿਆਂ ਦੀ ਕੀਤੀ ਭਾਲ ਸ਼ੁਰੂ। ਮਾਮਲਾ ਥਾਣਾ ਫਤਿਹਗੜ ਚੂੜੀਆਂ ਦੇ ਅਧੀਨ ਪੈਂਦੀ ਪੁਲਿਸ ਚੌਂਕੀ ਕਾਲਾ ਅਫਗਾਨਾ ਦੇ ਪਿੰਡ ਆਜਮਪੁਰਾ ਦਾ ਹੈ, ਜਿੱਥੇ ਇੱਕ ਚਰਚ ਦੇ ਪਾਦਰੀ ਕੋਲੋਂ ਅਣਪਛਾਤੇ ਲੁਟੇਰਿਆਂ ਨੇ ਤੇਜ਼ਧਾਰ ਹਥਿਆਰਾਂ ਨਾਲ ਉਸ ਨੂੰ ਜ਼ਖਮੀ ਕਰਕੇ ਉਸ ਦਾ ਮੋਟਰਸਾਈਕਲ ਅਤੇ ਪਰਸ ਖੋਹ ਕੇ ਫਰਾਰ ਹੋ ਗਏ। ਇਸ ਸੰਬੰਧੀ ਚਰਚ ਦੇ ਪਾਸਟਰ ਵਿਜੇ ਮਸੀਹ ਨੇ ਦੱਸਿਆ ਕਿ ਉਹ ਮਜੀਠਾ ਤੋਂ ਬੰਦਗੀ ਕਰਕੇ ਆਪਣੇ ਪਲਸਰ ਮੋਟਰਸਾਈਕਲ ਤੇ ਸਵਾਰ ਹੋ ਕੇ ਵਾਪਸ ਭਾਲੋਵਾਲੀ ਕਾਲਾ ਅਫਗਾਨਾ ਰੋਡ ਰਾਹੀਂ ਆਪਣੇ ਪਿੰਡ ਸ਼ਾਹਪੁਰ ਜਾਜਨ ਨੂੰ ਜਾ ਰਿਹਾ ਸੀ। ਜਦੋਂ ਉਹ ਪਿੰਡ ਆਜਮਪੁਰ ਸਕੂਲ ਲਾਗੇ ਪਹੁੰਚਿਆ ਤਾਂ ਚਾਰ ਪੰਜ ਅਣਪਛਾਤੇ ਲੁਟੇਰਿਆਂ ਨੇ ਚੱਲਦੇ ਮੋਟਰਸਾਈਕਲ ਤੇ ਤੇਜ਼ਧਾਰ ਹਥਿਆਰਾਂ ਨਾਲ ਵਾਰ ਕਰਕੇ ਉਸ ਨੂੰ ਜ਼ਖਮੀ ਕਰ ਦਿੱਤਾ ਤੇ ਉਸ ਦਾ ਪਲਸਰ ਮੋਟਰਸਾਈਕਲ, ਪਰਸ ਜਿਸ ਵਿੱਚ ਜ਼ਰੂਰੀ ਕਾਗਜ਼ਾਤ ਅਤੇ ਥੋੜ੍ਹੇ ਪੈਸੇ ਸਨ, ਖੋਹ ਕੇ ਫਰਾਰ ਹੋ ਗਏ। ਪਾਸਟਰ ਵਿਜੇ ਮਸੀਹ ਨੇ ਅੱਗੇ ਦੱਸਿਆ ਕਿ ਸਾਰੀ ਘਟਨਾ ਸੀਸੀਟੀਵੀ ਕੈਮਰੇ ਵਿੱਚ ਕੈਦ ਹੋਈ ਹੈ। ਉਹਨਾਂ ਦੱਸਿਆ ਕਿ ਉਹਨਾਂ ਵੱਲੋਂ ਤੁਰੰਤ ਪੁਲਿਸ ਚੌਕੀ ਕਾਲਾ ਅਫਗਾਨਾ ਵਿਖੇ ਲਿਖਤੀ ਰਿਪੋਰਟ ਦਰਜ ਕਰਵਾ ਦਿੱਤੀ ਹੈ ਤੇ ਉਹਨਾਂ ਵੱਲੋਂ ਇਨਸਾਫ ਦੀ ਗੁਹਾਰ ਲਗਾਈ ਗਈ ਹੈ। ਇਸ ਸੰਬੰਧੀ ਪੁਲਿਸ ਚੌਕੀ ਕਾਲਾ ਅਫਗਾਨਾ ਦੇ ਇੰਚਾਰਜ ਲਖਵਿੰਦਰ ਸਿੰਘ ਨੇ ਫੋਨ ਰਾਹੀਂ ਗੱਲਬਾਤ ਕਰਦਿਆਂ ਦੱਸਿਆ ਕਿ ਪਾਸਟਰ ਵਿਜੇ ਮਸੀਹ ਦੇ ਬਿਆਨਾਂ ਉੱਪਰ ਅਣਪਛਾਤੇ ਲੁਟੇਰਿਆਂ ਖਿਲਾਫ ਮਾਮਲਾ ਦਰਜ ਕਰ ਲਿਆ ਹੈ ਤੇ ਆਸ-ਪਾਸ ਲੱਗੇ ਸੀਸੀਟੀਵੀ ਕੈਮਰੇ ਦੀ ਫੁਟੇਜ ਖੰਗਾਲੀ ਜਾ ਰਹੀ ਹੈ ਤੇ ਜਲਦ ਹੀ ਲੁਟੇਰੇ ਪੁਲਿਸ ਦੀ ਗ੍ਰਿਫਤ 'ਚ ਹੋਣਗੇ।
ਹਾਂਜੀ ਬ੍ਰਦਰ, ਮੈਂ ਪਾਸਟਰ ਵਿਜੇ ਮਸੀਹ ਹਾਂ। ਮੈਂ ਸ਼ਾਹਪੁਰ ਜਾਜਨ ਤੋਂ ਰਹਿਣ ਵਾਲਾ। ਸਾਡੀ ਸਿਓਨ ਪ੍ਰੇਅਰ ਮਿਨਿਸਟਰੀ ਸਾਡੀ ਚਰਚ ਦਾ ਨਾਮ ਜਿਹੜਾ ਵਾ। ਔਰ ਰਾਤੀ ਮੈਂ ਚਰਚ ਦੇ ਕੰਮ ਤੋਂ ਹੀ ਮੈਂ ਮਜੀਠੇ ਤੋਂ ਵਾਪਸ ਆ ਰਿਹਾ ਸੀ ਤੇ ਜਦੋਂ ਵਾਪਸ ਆ ਰਿਹਾ, ਕੋਈ 9, 9:15 ਵਜੇ ਦਾ ਟਾਈਮ ਹੋਏਗਾ, ਜਿਹੜਾ ਆਪਣਾ ਕਾਲੇ ਫਗਾਨੇ ਸਕੂਲ ਹੈ ਸਰਕਾਰੀ ਆਜ਼ਮਪੁਰ ਦੇ ਲਾਗੇ, ਉੱਥੇ ਮੋੜ ਤੇ ਜਦੋਂ ਬਾਈਕ ਮੈਂ ਸਲੋਅ ਕੀਤੀ ਆ ਤੇ ਪਿੱਛੋਂ ਚਾਰ ਪੰਜ ਜਾਣੇ ਮੁੰਡੇ ਆਏ ਮੋਟਰਸਾਈਕਲ ਤੇ, ਦਾਤਰ ਵਗੈਰਾ ਸੀਗੇ ਉਹਨਾਂ ਕੋਲ, ਤੇ ਉਹਨਾਂ ਨੇ ਪਿੱਛੋਂ ਆਣ ਕੇ ਤੇ ਦਾਤਰ ਮਾਰਿਆ ਮੇਰੇ ਸਿਰ ਤੇ, ਪਿੱਠ ਤੇ ਦਾਤਰ ਮਾਰੇ ਆ। ਤੇ ਉਹਦੇ ਬਾਅਦ ਉਹ ਮੋਟਰਸਾਈਕਲ ਮੇਰੇ ਕੋਲ ਜਿਹੜਾ ਉਹ ਖੋਹ ਕੇ ਲੈ ਗਏ ਆ। ਤੇ ਮੈਨੂੰ ਜਾਂਦਿਆਂ ਜਾਂਦਿਆਂ ਮਤਲਬ ਕਿ ਉਹ ਪਿੱਛੇ ਤੱਕ ਭੱਜੇ ਨੇ ਮੇਰੇ, ਉੱਥੋਂ ਮੈਂ ਇੱਦਾਂ ਹੀ ਲਹੂ ਲੁਹਾਨ ਭੱਜਿਆ ਮੈਂ ਅੱਗੇ ਅੱਗੇ ਉਹਨਾਂ ਤੋਂ ਬਚ ਕੇ। ਤੇ ਮੈਨੂੰ ਕਹਿੰਦੇ 3 ਦਿਨ ਬਾਅਦ ਕੋਈ ਨਹੀਂ ਤੇਰਾ ਮੋਟਰਸਾਈਕਲ ਆ ਜਾਊਗਾ, ਤੂੰ ਦੌੜ ਜਾ ਇੱਥੋਂ, ਨਹੀਂ ਤੇ ਅਸੀਂ ਗੋਲੀ ਮਾਰ ਦੇਣੀ ਹੈ। ਤੇ ਮੈਂ ਆਪਣਾ ਫੋਨ ਜਿਹੜਾ ਉੱਥੇ ਮੈਂ ਕੱਢ ਕੇ ਸੁੱਟ ਦਿੱਤਾ ਸੀਗਾ। ਤੇ ਫਿਰ ਉੱਥੇ ਵਾਪਸ ਮੈਂ ਉੱਥੋਂ ਪਿੰਡ ਦੇ ਕੁਛ ਮੁੰਡਿਆਂ ਨੂੰ ਨਾਲ ਲੈ ਕੇ, ਨੌਜਵਾਨਾਂ ਨੂੰ, ਤੇ ਗਏ ਉੱਥੇ ਤੇ ਉੱਥੋਂ ਫੋਨ ਸਾਨੂੰ ਲੱਭਾ। ਫਿਰ ਅਸੀਂ ਫੋਨ ਮੈਂ ਆਪਣੇ ਘਰ ਕੀਤਾ ਤੇ ਇੱਥੋਂ ਫਿਰ ਮੈਨੂੰ ਉਹ ਰਾਤ ਨੂੰ ਉੱਥੇ ਲੈਣ ਵਾਸਤੇ ਗਏ। ਤੇ ਉੱਥੋਂ ਦੇ ਪਿੰਡ ਦੇ ਮੁੰਡਿਆਂ ਨੇ ਮੈਨੂੰ ਹਸਪੀਟਲ ਲੈ ਕੇ ਗਏ ਤੇ 8 ਟਾਂਕੇ ਜਿਹੜੇ ਉਹ ਲੱਗੇ, ਕਾਫੀ ਜ਼ਿਆਦਾ ਸੱਟ ਜਿਹੜੀ ਗੰਭੀਰ ਲੱਗੀ ਹੋਈ ਹੈ।
ਮੋਟਰਸਾਈਕਲ ਸਰ ਆਪਣਾ ਲਾਲ ਰੰਗ ਦਾ ਮੋਟਰਸਾਈਕਲ ਸੀਗਾ, ਪਲਸਰ N160 motorcycle ਹੀ ਹਾਲੇ, ਮਤਲਬ ਉਹਦਾ ਨੰਬਰ ਵੀ ਨਹੀਂ ਹਾਲੇ ਆਇਆ। ਸਰ ਮੇਰਾ ਪਰਸ ਸੀਗਾ, ਪਰਸ ਦੇ ਵਿੱਚ ਪੈਸੇ ਸੀਗੇ ਥੋੜ੍ਹੇ ਬਹੁਤੇ ਔਰ ਮੇਰੇ ID proof ਸੀਗੇ, ਮੇਰਾ ਪਾਸਟਰ ਲਾਇਸੈਂਸ ਸੀਗਾ, ਹੋਰ ਵੀ ਮੇਰੇ ਜਿਹੜੇ ਕਾਰਡ ਵਗੈਰਾ ਸੀ ਉਹਦੇ ਵਿੱਚ ਕਾਫੀ, ਅਤੇ ਉਹ ਸਾਰਾ ਕੁਛ ਜਿਹੜਾ ਉਹ ਖੋਹ ਕੇ ਲੈ ਕੇ ਗਏ। ਮੈਂ ਉੱਥੇ ਉਦੋਂ ਹੀ ਰਾਤੀ ਜਦੋਂ ਕੋਈ 9:30 ਮੈਂ ਉੱਥੋਂ, ਕਿਉਂਕਿ ਜਦੋਂ ਮੈਂ 9:15 ਦਾ ਟਾਈਮ ਹੋਏਗਾ ਅਤੇ ਜਿੱਦਾਂ ਉਹਨਾਂ ਨੇ ਮੈਨੂੰ ਮਾਰਨ ਮੂਰਨ ਡਏ ਅਤੇ ਉੱਥੋਂ ਮੈਨੂੰ ਭੱਜਦਿਆਂ ਭੱਜਦਿਆਂ ਘੱਟੋ ਘੱਟ ਵੀ ਮਤਲਬ ਲਾ ਲਓ ਕਿ ਅੱਧਾ ਘੰਟਾ ਲੱਗ ਗਿਆ ਹੋਊਗਾ। ਅਤੇ 10 ਕੁ ਵਜੇ ਦੇ ਕਰੀਬ ਚੌਂਕੀ ਦੇ ਵਿੱਚ ਜਾ ਕੇ ਅਤੇ ਮੈਂ ਉੱਥੇ FIR ਜਿਹੜੀ ਉਹਨਾਂ ਨੂੰ ਲਿਖਵਾਈ। ਸਰ ਦੇਖੋ, ਕੰਮ ਜਿਹੜੇ ਆ ਉਹ ਤਾਂ ਹਰ ਇੱਕ ਬੰਦੇ ਨੂੰ ਪੈਂਦਾ, ਦਿਨੇ ਵੀ ਪੈ ਜਾਂਦੇ, ਰਾਤ ਵੀ ਪੈ ਜਾਂਦੇ, ਔਰ 9:15 ਦਾ ਟਾਈਮ ਕੋਈ ਜ਼ਿਆਦਾ ਨਹੀਂ ਹੁੰਦਾ, ਬੰਦੇ ਉਸ ਟਾਈਮ ਡਿਊਟੀਆਂ ਤੋਂ ਵੀ ਆਉਂਦੇ ਨੇ, ਮੇਰੇ ਲਾਗੋਂ ਹੋਰ ਵੀ ਲੰਘੇ ਨੇ ਬੰਦੇ, ਤੋ ਸੇਫ ਤਾਂ ਦਿਨੇ ਵੀ ਨਹੀਂ ਆ। ਅਗਰ ਗੱਲ ਕੀਤੀ ਜਾਏ ਦਿਨ ਦੇ ਵਿੱਚ ਵੀ ਅੱਜ ਬੜੇ ਲੋਕਾਂ ਨੂੰ ਜਿਹੜਾ ਉਹ ਦਿਨ 'ਚ ਹੀ ਮਾਰ ਕੁੱਟ ਕੇ ਅਤੇ ਉਹ ਕਰਨ ਦੇ, ਅਤੇ ਕਿਤੇ ਨਾ ਕਿਤੇ ਜਿਹੜਾ ਪ੍ਰਸ਼ਾਸਨ ਨੂੰ ਥੋੜ੍ਹਾ ਧਿਆਨ ਦੇਣਾ ਚਾਹੀਦਾ ਵਾ, ਗਸ਼ਤ ਜ਼ਿਆਦਾ ਹੋਣੀ ਚਾਹੀਦੀ ਆ, ਰਾਤ ਦੇ ਟਾਈਮ ਵੀ ਜਿਹੜਾ ਉਹ ਪੁਲਿਸ ਪ੍ਰਸ਼ਾਸਨ ਥੋੜ੍ਹਾ ਜਿਹਾ ਅਲਰਟ ਰਵੇ ਅਤੇ ਇਹ ਚੀਜ਼ਾਂ ਦੇ ਉੱਤੇ ਨੱਥ ਪਾਈ ਜਾ ਸਕਦੀ ਹੈ। ਨਸ਼ਾ ਜਿਹੜਾ ਵਾ ਬਹੁਤ ਵੱਧ ਗਿਆ, ਜੇ ਨਸ਼ੇ ਨੂੰ ਬਲੋਕ 'ਚ ਕਰ ਦਿੱਤਾ ਜਾਏ ਸਾਰੀਆਂ ਚੀਜ਼ਾਂ ਦੇ ਵਿੱਚ ਜਿਹੜਾ ਚੇਂਜ ਆ ਸਕਦਾ। ਮੈਨੂੰ ਸਰ ਉਹਨਾਂ ਦੀਆਂ ਜਦੋਂ ਮੁੰਡੇ ਮੈਨੂੰ ਮਾਰ ਰਹੇ ਸੀ ਨਾ, ਅਤੇ ਮੈਂ ਉਹਨਾਂ ਨੂੰ ਕਿਹਾ, ਮੈਂ ਜੀ ਮੈਂ ਪਾਸਟਰ ਬੰਦਾ ਵਾਂ, ਮੈਂ ਕੋਈ ਗਲਤ ਕੰਮ ਨਹੀਂ ਕਰਦਾ, ਮੇਰੇ ਕੋਲ ਹੈ ਨਹੀਂ ਕੁਝ ਵੀ, ਤੁਹਾਨੂੰ ਮੇਰੇ ਕੋਲ ਕੁਛ ਨਹੀਂ ਬਰਾਮਦ ਹੋਣਾ। ਅਤੇ ਉਹਨਾਂ ਨੇ ਮੇਰਾ ਪਰਸ ਕੱਢ ਲਿਆ, ਪਰਸ ਦੇ ਵਿੱਚ ਕੋਈ ਜ਼ਿਆਦਾ ਪੈਸੇ ਤਾਂ ਨਹੀਂ ਸੀਗੇ, ਪਰ ਮੇਰੇ ID proof ਵਗੈਰਾ ਸਾਰਾ ਕੁਛ ਉਹਦੇ ਵਿੱਚ ਸੀਗਾ। ਅਤੇ ਉਹਨਾਂ ਮੈਨੂੰ ਕਹਿੰਦੇ ਕਿ ਇੰਨਾ ਜਦੋਂ ਉਹਨਾਂ ਇਹ ਵਰਡ ਬੋਲਿਆ, ਕਹਿੰਦੇ ਤੂੰ ਬੜਾ ਬਣਦਾ, ਅਤੇ ਮੈਨੂੰ ਲੱਗਦਾ ਕਿ ਮਤਲਬ ਜਾਂ ਤਾਂ ਇਹ ਕਿਸੇ ਨੇ ਜਾਂ ਕਿਸੇ ਖੁੰਦਕਬਾਜ਼ੀ ਦੇ ਨਾਲ, ਕਿਉਂਕਿ ਮੇਰੇ ਨਾਲ ਕਿਸੇ ਨਾਲ ਕੋਈ ਝਗੜਾ ਵੀ ਨਹੀਂ ਆ, ਨਾ ਮੈਨੂੰ ਕਿਸੇ 'ਤੇ ਕੋਈ ਸ਼ੱਕ ਹੀ ਆ ਵੀ ਹਾਂਜੀ ਫਲਾਣੇ ਬੰਦੇ ਨੇ ਕੁਛ ਕੀਤਾ ਹੋਏਗਾ, ਅਤੇ ਹੋ ਸਕਦਾ ਕਿ ਕੋਈ ਪਤਾ ਨਹੀਂ ਉਹਨਾਂ ਨੇ ਇਹ ਵਰਡ ਕਿਉਂ ਬੋਲਿਆ, ਬਸ ਉਹ ਮੈਨੂੰ ਖਟਕਣ ਡਿਆ ਵੀ ਇਹ ਗੱਲ ਉਹਨਾਂ ਕਿਉਂ ਬੋਲੀ। ਅਤੇ ਮੋਟਰਸਾਈਕਲ ਉਹ ਮੇਰਾ ਜਦੋਂ ਖੋਹ ਕੇ ਲੈ ਗਏ ਨੇ, ਅਤੇ ਉਹਦੇ ਬਾਅਦ ਉਹਨਾਂ ਨੇ ਮੈਨੂੰ ਇਹ ਬੋਲਿਆ 3 ਦਿਨ ਬਾਅਦ, ਕਹਿੰਦੇ ਤੇਰਾ ਮੋਟਰਸਾਈਕਲ ਮਿਲ ਜਾਏਗਾ। ਪ੍ਰਸ਼ਾਸਨ ਤੋਂ ਸਰ ਇੱਕੋ ਹੀ ਮੰਗ ਆ ਵੀ ਚਲੋ ਮੈਂ ਤਾਂ ਰਾਤ ਚਲੋ ਖੁਦਾ ਦੀ ਦਇਆ ਨਾਲ ਬਚ ਕੇ ਉੱਥੋਂ ਆ ਗਿਆ, ਅਤੇ ਮੈਨੂੰ ਦੱਸ ਰਹੇ ਸੀ ਉੱਥੇ ਕੋਈ ਨੌਜਵਾਨ ਵੀ ਥੋੜ੍ਹੇ ਦਿਨ ਪਹਿਲਾਂ ਹੀ ਉੱਥੇ ਕੋਈ ਬੰਦੇ ਨੂੰ ਮਾਰ ਦਿੱਤਾ ਗਿਆ ਪੈਸੇ ਪੂਸੇ ਖੋਹ ਕੇ ਉਹਦੇ ਕੋਲ। ਅਤੇ ਪ੍ਰਸ਼ਾਸਨ ਕੋਲ ਇਹੀ ਮੰਗ ਆ ਕਿ ਪ੍ਰਸ਼ਾਸਨ ਥੋੜ੍ਹਾ ਜਿਹਾ ਜਿਹੜਾ ਸਰਕਾਰ ਆ ਸਾਡੀ, ਉਹ ਅਗਰ ਮੁਲਾਜ਼ਮ ਜਿਹੜੇ ਨੇ ਉਹਨਾਂ ਨਾਲ ਗੱਲ ਕਰੀਏ, ਉਹ ਵੀ ਕਹਿ ਦਿੰਦੇ ਜੀ ਸਾਡੇ ਕੋਲ ਮੁਲਾਜ਼ਮ ਹੈ ਨਹੀਂ ਆ। ਅਤੇ ਅਗਰ ਭਰਤੀਆਂ ਵਧਾ ਦਿੱਤੀਆਂ ਜਾਣ, ਅਗਰ ਹੋਰ ਲੋਕ ਜਿਹੜੇ ਆ ਉਹ ਪੰਜਾਬ ਪੁਲਿਸ ਦੇ ਵਿੱਚ ਰੱਖੇ ਜਾਣਗੇ, ਅਤੇ ਕੰਮ ਜਿਹੜਾ ਇਹੋ ਜਿਹੀਆਂ ਚੀਜ਼ਾਂ ਦੇ ਉੱਤੇ ਆਪੇ ਰੋਕ ਲੱਗ ਸਕਦੀ, ਕਿਉਂਕਿ ਜਗ੍ਹਾ ਜਗ੍ਹਾ ਗਸ਼ਤ ਹੋਏਗੀ, ਰਾਤ ਦੇ ਟਾਈਮ ਵੀ ਪੁਲਿਸ ਪ੍ਰਸ਼ਾਸਨ ਜਿਹੜਾ ਉਹ ਵੀ ਅਲਰਟ ਰਹੇ, ਅਤੇ ਆਪੇ ਸਾਰਾ ਕੁਝ ਜਿਹੜਾ ਇਹਨਾਂ 'ਤੇ ਨੱਥ ਪੈ ਸਕਦੀ ਹੈ। ਇਹ ਉਹੀ ਪੰਜਾਬ ਸੀਗਾ ਪਹਿਲਾਂ ਜਦੋਂ ਲੋਕੀ ਅੱਧੀ ਅੱਧੀ ਰਾਤ ਨੂੰ ਵੀ ਆਪਣੇ ਖੇਤਾਂ ਦੇ ਵਿੱਚ ਕੰਮ ਕਰਨ ਚੱਲ ਜਾਂਦੇ ਅਤੇ ਅੱਧੀ ਰਾਤ ਨੂੰ ਵੀ ਘਰ ਆ ਜਾਂਦੇ ਸੀਗੇ, ਪਰ ਅੱਜ ਇਹ ਉਹੀ ਪੰਜਾਬ ਹੈ ਕਿ ਜਿੱਥੇ ਦਿਨੇ ਵੀ ਬੰਦਾ ਸੇਫ ਨਹੀਂ ਹੈਗਾ, ਅਤੇ ਕਾਰਨ ਸਾਰਾ ਜਿਹੜਾ ਉਹ ਨਸ਼ਾ ਵਾ, ਅਤੇ ਨਸ਼ਾ ਵਾ ਜਿਹੜਾ ਅਗਰ ਉਸਨੂੰ ਬਲੋਕ ਕਰ ਦਿੱਤਾ ਜਾਏਗਾ ਪ੍ਰਸ਼ਾਸਨ ਵੱਲੋਂ, ਤਾਂ ਬੜੀਆਂ ਸਾਰੀਆਂ ਚੀਜ਼ਾਂ ਦੇ ਵਿੱਚ ਜਿਹੜਾ ਉਹ ਬਦਲਾਅ ਆ ਸਕਦਾ।